ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੇਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚ ਚੁੱਕੇ ਹਾਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਮੇਨ ਡਿਉਢੀ ਸਾਹਿਬ ਗੇਟ ਤੇ। ਆਓ ਆਪਾਂ ਅੰਦਰ ਚੱਲ ਕੇ ਦਰਸ਼ਨ ਕਰੀਏ ਜੀ। ਡਿਉਢੀ ਸਾਹਿਬ ਦੇ ਅੰਦਰ ਲੰਘਦਿਆਂ ਹੀ ਖੱਬੇ ਹੱਥ ਕੜਾਹ ਪ੍ਰਸਾਦ ਦੇ ਕਾਊਂਟਰ ਲੱਗੇ ਹੋਏ ਹਨ, ਜਿੱਥੋਂ ਆਪਾਂ ਕੜਾਹ ਪ੍ਰਸਾਦ ਦੀ ਦੇਗ ਪ੍ਰਾਪਤ ਕਰ ਸਕਦੇ ਹਾਂ। ਜਿੰਨੀ ਵੀ ਸਰਧਾ ਮੁਤਾਬਕ ਆਪਾਂ ਦੇਗ ਕਰਵਾਉਣੀ, ਇੱਥੋਂ ਪਰਚੀਆਂ ਰਸੀਦਾਂ ਮਿਲਦੀਆਂ ਨੇ, ਦੇਗ ਕਰਵਾ ਸਕਦੇ ਹਾਂ। ਤੇ ਨਾਲ ਹੀ ਠੰਡੇ ਮਿੱਠੇ ਜਲ ਦੀ ਸਬੀਲ ਜੋ ਚੱਲਦੀ ਹੈ ਫ੍ਰੀ ਸੇਵਾ ਸੰਗਤਾਂ ਦੇ ਵਾਸਤੇ, ਉਹ ਵੀ ਆਪਾਂ ਜਲ ਛਕ ਸਕਦੇ ਹਾਂ। ਸਾਹਮਣੇ ਦਰਬਾਰ ਸਾਹਿਬ ਹੈ। ਇੱਧਰ ਖੱਬੇ ਹੱਥ ਹੀ ਬਾਉਲੀ ਸਾਹਿਬ ਬਣਿਆ ਹੋਇਆ ਹੈ, ਜਿਸ ਦੇ ਆਪਾਂ ਬਾਅਦ ਦੇ ਵਿੱਚ ਸੰਖੇਪ ਦੇ ਵਿੱਚ ਇਤਿਹਾਸ ਜਾਣਾਂਗੇ। ਆਓ ਆਪਾਂ ਦਰਬਾਰ ਸਾਹਿਬ ਨਤਮਸਤਕ ਹੋਈਏ ਜੀ। ਆਓ ਆਪਾਂ ਸੰਗਤ ਜੀ ਦਰਬਾਰ ਸਾਹਿਬ ਦੇ ਦਰਸ਼ਨ ਕਰੀਏ ਜੀ। ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਪਾਵਨ ਸਥਾਨ ਤੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਜੋ ਕਿ ਪੰਜਾਂ ਤਖਤਾਂ ਦੇ ਵਿੱਚੋਂ ਇੱਕ ਤਖਤ ਸਾਹਿਬ ਹਨ, ਜਿੱਥੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਦਾ ਆਖਰੀ ਸਮਾਂ ਸੰਗਤਾਂ ਨੂੰ ਤਾਰਦਿਆਂ ਹੋਇਆਂ ਇੱਥੇ ਬਤੀਤ ਕੀਤਾ। ਇੱਥੇ ਹੀ ਗੁਰੂ ਜੀ ਨੇ ਸ਼ਬਦ ਗੁਰੂ ਸੁਰਤ ਧੁਨ ਚੇਲਾ, ਆਗਿਆ ਭਈ ਅਕਾਲ ਕੀ ਤਭੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸ਼ਬਦ ਗੁਰੂ ਦੇ ਲੜ ਲਾ ਕੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਕੇ ਆਪ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਸੰਗਤਾਂ ਨੂੰ ਆਪ ਜੀ ਇਸੇ ਸਥਾਨ ਤੇ ਹੀ ਜੋਤੀ ਜੋਤ ਸਮਾਏ ਅਤੇ ਆਪ ਜੀ ਨੇ ਅਨੇਕਾਂ ਹੀ ਕੌਤਕ ਇਸ ਪਾਵਨ ਧਰਤੀ ਤੇ ਕੀਤੇ, ਜਿਨ੍ਹਾਂ ਦੇ ਆਪ ਅਗਲੀਆਂ ਵੀਡੀਓ ਦੇ ਵਿੱਚ ਪਾਵਨ ਸਥਾਨਾਂ ਦੇ ਦਰਸ਼ਨ ਸੰਗਤਾਂ ਨੂੰ ਕਰਵਾਵਾਂਗੇ। ਗੁਰਦੁਆਰਾ ਨਗੀਨਾ ਘਾਟ, ਗੁਰਦੁਆਰਾ ਬੰਦਾ ਘਾਟ ਅਤੇ ਹੋਰ ਵੀ ਅਨੇਕਾਂ ਜੋ ਇਤਿਹਾਸਕ ਸਥਾਨ ਹਨ, ਉਹਨਾਂ ਦੇ ਆਪ ਸਰਬੱਤ ਸੰਗਤਾਂ ਨੂੰ ਦਰਸ਼ਨ ਕਰਵਾਵਾਂਗੇ। ਆਓ ਆਪਾਂ ਇਸ ਪਾਵਨ ਸਥਾਨ ਦੇ ਜੋ ਪਿਛਲੇ ਪਾਸੇ ਡਿਉਢੀ ਸਾਹਿਬ ਗੇਟ ਨੰਬਰ ਪੰਜ ਹੈ, ਇੱਥੇ ਹੀ ਜੋ ਪੁਰਾਤਨ ਮਰਯਾਦਾ ਅਨੁਸਾਰ ਸੱਤ ਥਾਲਾਂ ਦੇ ਵਿੱਚ ਦਾਲ ਦੇ ਲੰਗਰ ਚੱਲਦੇ ਹਨ, ਜੋ ਸਤਿਗੁਰਾਂ ਜੀ ਨੂੰ ਅਰਪਣ ਕਰਕੇ ਭੋਗ ਲਵਾ ਕੇ ਸੰਗਤਾਂ ਨੂੰ ਵਰਤਾਇਆ ਜਾਂਦਾ ਹੈ। ਦਾਲ ਦਾ ਲੰਗਰ ਗਿਆਰਾਂ ਵਜੇ ਦਿਨ ਦੇ ਇਹ ਲੰਗਰ ਸੰਗਤਾਂ ਦੇ ਲਈ ਤਿਆਰ ਕੀਤਾ ਜਾਂਦਾ ਹੈ ਅਤੇ ਸੰਗਤਾਂ ਇਹ ਲੰਗਰ ਬੜਾ ਹੀ ਪ੍ਰਸੰਨ ਹੋ ਕੇ ਛਕਦੀਆਂ ਹਨ। ਬੜਾ ਹੀ ਸਵਾਦਿਸ਼ਟ ਲੰਗਰ ਇਹ ਦਾਲ ਦਾ ਲੰਗਰ ਸੰਗਤਾਂ ਵਾਸਤੇ ਹਰ ਰੋਜ਼ ਤਿਆਰ ਕੀਤਾ ਜਾਂਦਾ ਹੈ। ਆਪ ਜੀ ਦਰਸ਼ਨ ਕਰ ਰਹੇ ਹੋ ਇਤਿਹਾਸਕ ਸਥਾਨ ਬਾਉਲੀ ਸਾਹਿਬ, ਜੋ ਕਿ ਪੁਰਾਤਨ ਬਾਉਲੀ ਸਾਹਿਬ ਹੈ, ਜਿਸ ਦੀ ਬਣਵਾਈ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀ। ਅੰਮ੍ਰਿਤ ਵੇਲੇ ਜਦੋਂ ਸੰਗਤਾਂ ਗੋਦਾਵਰੀ ਤੋਂ ਇੱਕ ਗਾਗਰ ਭਰ ਕੇ ਲਿਆਉਂਦੀਆਂ ਹਨ ਤੇ ਇੱਕ ਗਾਗਰ ਇੱਥੋਂ ਇਤਿਹਾਸਕ ਬਾਉਲੀ ਸਾਹਿਬ ਦੇ ਵਿੱਚੋਂ ਭਰੀ ਜਾਂਦੀ ਹੈ, ਜੋ ਤਖਤ ਸਾਹਿਬ ਤੇ ਇਸ਼ਨਾਨ ਦੇ ਲਈ ਗਾਗਰ ਲੈ ਕੇ ਜਾਂਦੇ ਹਨ। ਅੱਗੇ ਆਪਾਂ ਮਿਲਦੇ ਹਾਂ ਹੋਰ ਇਤਿਹਾਸਕ ਸਥਾਨਾਂ ਦੀ ਜਾਣਕਾਰੀ ਲੈ ਕੇ। ਇਹ ਚੈਨਲ ਨਾਲ ਜੁੜੇ ਰਹੋ। ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।